ਲੈ ਬਾਈ ਭੈਣੋ ਤੇ ਭਰਾਵੋ, ਤੁਹਾਨੂੰ ਬਾਈ ਪੁਰਾਣੀ ਗੱਲ ਸੁਣਾਵਾਂ। ਅੱਗੇ ਧੀ ਬੇਟੀ ਹੁੰਦੀ, ਜਾਂ ਤਾਂ ਬਾਹਮਣ ਦੇਖਦਾ ਥਾਂ ਜਾਂ ਨਾਈ ਦੇਖਦਾ। ਨਾਈ ਥਾਂ ਦੇਖ ਕੇ ਆਇਆ, ਹੁਣ ਮਾਲਕ ਨੂੰ ਦੱਸਦਾ ਹੈ। ਪੁੱਤ ਸੀ ਜੰਗੀਰ, ਖੱਬੀ ਅੱਖੋਂ ਕੱਢੇ ਟੀਰ, ਉਹਦਾ ਲੋਕਾਂ ਨਾਲ ਸੀਰ, ਉਹ ਵੀ ਘਰੇ ਆਵੇ ਨਾ। ਬੀਬੀ ਦੇ ਕਰਜ਼ੇ ਦਾ ਅੰਤ ਕੋਈ ਆਵੇ ਨਾ। ਡਾ ਬਾਹਰ ਗਏ ਟੱਪ, ਉੱਥੇ ਰਹਿੰਦੇ ਕਿੱਲੀਆਂ ਸੱਪ, ਕੋਈ ਮਾਰੇ ਨਾ। ਬੀਬੀ ਦੇ ਕਰਜ਼ੇ ਦਾ ਅੰਤ ਕੋਈ ਆਵੇ ਨਾ। ਡੱਬਾ ਸੀਗਾ ਕੁੱਤਾ, ਉਹ ਵੀ ਲੱਤ ਫੜੇ ਨਪੁੱਤਾ, ਖੈਰੀ ਕੋਈ ਕਾਵੇ ਨਾ। ਬੀਬੀ ਦੇ ਕਰਜ਼ੇ ਦਾ ਅੰਤ ਕੋਈ ਆਵੇ ਨਾ। ਬੱਕਰੀ ਲਵੇਰੀ ਹੇਠਾਂ ਦੁੱਧ ਦੀ ਪਸੇਰੀ ਮੁੱਕ ਜਾਵੇ ਨਾ। ਬੀਬੀ ਦੇ ਕਰਜ਼ੇ ਦਾ ਅੰਤ ਕੋਈ ਆਵੇ ਨਾ। ਚੂਹੇ ਕਰਨ ਕਲੋਲਾਂ, ਮਿੱਟੀ ਕੋਈ ਲਾਵੇ ਨਾ। ਬੀਬੀ ਦੇ ਕਰਜ਼ੇ ਦਾ ਅੰਤ ਕੋਈ ਆਵੇ ਨਾ। ਪਾਟੇ ਜੁੱਬੜ ਕਿੱਲੇ ਟੰਗੇ, ਬੀਬੀ ਲੱਗ ਜੂ ਚੰਗੇ ਧੰਦੇ, ਟਾਕੀਆਂ ਸ਼ਿਗਾਦ ਲਗਾਊਗੀ। ਕਰਨਾ ਤਾਂ ਕਰੋ ਰਾਜਾ ਜੀ ਸਾਕ, ਬੀਬੀ ਤੁਹਾਡਾ ਜੱਸ ਗਾਊਗੀ। ਪਾਟੇ ਜੁੱਬੜ ਕਿੱਲੇ ਟੰਗੇ, ਬੀਬੀ ਲੱਗ ਜੂ ਚੰਗੇ ਧੰਦੇ, ਟਾਕੀਆਂ ਸ਼ਿਗਾਦ ਲਗਾਊਗੀ। ਕਰਨਾ ਤਾਂ ਕਰੋ ਰਾਜਾ ਜੀ ਸਾਕ, ਬੀਬੀ ਤੁਹਾਡਾ ਜੱਸ ਗਾਊਗੀ।